ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਸਭ ਗੁਰਬਾਣੀ ਦੇ ਨਾਲ ਜੁੜਨ ਵਾਸਤੇ, ਗੁਰਬਾਣੀ ਦੀ ਖੋਜ ਕਰਨ ਵਾਸਤੇ, ਗੁਰਬਾਣੀ ਤੇ ਅਮਲ ਕਰਨ ਵਾਸਤੇ ਜੁੜਦੇ ਹੋ। ਔਰ ਇਸੇ ਕਰਕੇ ਹੀ ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਲਿਖਿਆ ਹੈ ਕਿ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਇਹ ਧੁਰੋਂ ਅਕਾਲ ਪੁਰਖ ਪਰਮਾਤਮਾ ਵੱਲੋਂ ਭੇਜੀ ਹੋਈ ਬਾਣੀ ਹੈ। ਔਰ ਇਸ ਬਾਣੀ, ਇਹ ਸੱਚ ਦੇ ਰਸਤੇ ਤੇ ਜਿਹੜਾ ਚੱਲਣ ਦਾ ਪੈਂਡਾ ਤੈਅ ਕਰਨ ਦਾ ਕੰਮ ਵੀ ਹੈ ਪਿਆਰਿਓ, ਉਹ ਵੀ ਹਾਰੀ ਸਾਰੀ ਦੇ ਹਿੱਸੇ ਨਹੀਂ ਆਉਂਦਾ। ਸੋ ਆਓ ਅੱਜ ਆਪਾਂ ਗਿਆਨੀ ਸੰਤ ਸਿੰਘ ਜੀ ਮਸਕੀਨ ਹੋਣੀਂ, ਤਿਨਾਂ ਵੱਲੋਂ ਕੀਤੀ ਹੋਈ ਵਿਚਾਰ ਦੇ ਨਾਲ ਆਪ ਜੀ ਨੂੰ ਜਾਣੂ ਕਰਾਈਏ। ਕਹਿੰਦੇ ਨੇ ਜਦ ਬਾਣੀ ਦੀ ਬਣਤਰ ਹੋ ਰਹੀ ਸੀ, ਪਹਿਲੇ ਪਾਤਸ਼ਾਹ ਤੋਂ ਦੂਜੇ, ਦੂਜੇ ਤੋਂ ਤੀਜੇ, ਸਿਲਸਿਲੇਵਾਰ ਪੋਥੀਆਂ ਆਈਆਂ। ਕੁਦਰਤੀ ਗੱਲ ਸੀ ਕਿ ਦੇਸ਼ ਵਿੱਚ ਥੋੜ੍ਹੀ ਬਹੁਤੀ ਹਲਚਲ ਮਚਣੀ ਸ਼ੁਰੂ ਹੋਈ, ਕਿਉਂਕਿ ਇਸ ਤੋਂ ਪਹਿਲਾਂ ਬ੍ਰਾਹਮਣਾਂ ਦਾ ਬੋਲਬਾਲਾ ਸੀ। ਜੋ ਕੁਛ ਵੀ ਹੁੰਦਾ ਸੀ, ਉਹ ਬ੍ਰਾਹਮਣਾਂ ਦੇ ਅਨੁਸਾਰ ਹੀ ਸਾਰੇ ਕਰਮ ਹੁੰਦੇ ਸੀ। ਬ੍ਰਾਹਮਣਾਂ ਨੇ ਆਣ ਕੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਮਹਾਰਾਜ, ਇਸ ਦੇਸ਼ ਦੇ ਵਿੱਚ 18 ਪੁਰਾਣ ਨੇ, 27 ਸਿਮਰਤੀਆਂ ਨੇ, 6 ਸ਼ਾਸਤਰ ਨੇ, 4 ਵੇਦ ਨੇ, 108 ਦੇ ਕਰੀਬ ਉਪਨਿਸ਼ਦਾਂ ਤੇ ਇਸ ਤੋਂ ਇਲਾਵਾ ਛੋਟੇ-ਮੋਟੇ ਗ੍ਰੰਥ, ਤੇ ਤੁਹਾਨੂੰ ਨਵਾਂ ਗ੍ਰੰਥ ਬਣਾਉਣ ਦੀ ਕੀ ਲੋੜ ਪੈ ਗਈ ਹੈ? ਉਹੀ ਪੜ੍ਹੀਏ, ਕਿਸੇ ਕੋਲ ਵਕਤ ਨਹੀਂ, ਕੋਈ ਬੰਦਾ ਸਾਰੀ ਜ਼ਿੰਦਗੀ ਵਿਲੀਨ ਕਰ ਸਕੇ ਤੇ ਸਾਰਾ ਪੜ੍ਹ ਸਕੇ। ਤੁਸੀਂ ਨਵੇਂ ਗ੍ਰੰਥ ਦੀ ਸਿਰਜਣਾ ਕਰਨ ਲੱਗ ਪਏ ਹੋ, ਆਖਰ ਤੁਹਾਨੂੰ ਕਿਹੜੀ ਲੋੜ ਮਹਿਸੂਸ ਹੋਈ ਹੈ? ਤਾਂ ਅੱਗੋਂ ਗੁਰੂ ਅਮਰਦਾਸ ਜੀ ਮੁਸਕਰਾ ਕੇ ਬੋਲੇ, ਕਹਿਣ ਲੱਗੇ ਕਿ ਜੈਸੇ ਧਰਤੀ ਊਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਹੀਂ? ਤੀਜੇ ਪਾਤਸ਼ਾਹ ਦੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਪਿਆਰਿਓ। ਬੜਾ ਸੁੰਦਰ ਜਵਾਬ ਦਿੰਦੇ ਨੇ, ਬੜੀ ਸੁੰਦਰ ਪੰਕਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ। ਮਹਾਰਾਜ ਕਹਿੰਦੇ, ਪਹਿਲਾਂ ਮੈਨੂੰ ਦੱਸੋ, ਧਰਤੀ ਦੇ ਉੱਪਰ ਮੀਂਹ ਪੈਂਦਾ ਹੈ ਤੇ ਧਰਤੀ ਹਰੀ ਭਰੀ ਹੋ ਜਾਂਦੀ ਹੈ, ਕੀ ਧਰਤੀ ਦੇ ਥੱਲੇ ਪਾਣੀ ਨਹੀਂ ਹੈ?
ਜਦ ਧਰਤੀ ਦੇ ਥੱਲੇ ਪਾਣੀ ਹੈ ਤੇ ਫਿਰ ਉੱਪਰੋਂ ਬਰਸਣ ਦੀ ਕੀ ਲੋੜ? ਥੱਲੇ ਵਾਲਾ ਪਾਣੀ ਜਿਹੜਾ ਹੈ, ਉਹੀ ਧਰਤੀ ਦੀ ਪਿਆਸ ਬੁਝਾ ਸਕਦਾ ਹੈ, ਉਹਦੇ ਨਾਲ ਹੀ ਧਰਤੀ ਸਿੰਜੀ ਜਾ ਸਕਦੀ ਹੈ। ਅਗਰ ਧਰਤੀ ਦੇ ਥੱਲਿਓਂ ਖੂਹ ਬਣਾ ਕੇ ਪਾਣੀ ਕੱਢੀਏ ਤਾਂ ਕਿਤਨਾ ਕੁ ਧਰਤੀ ਨੂੰ ਸੈਰਾਬ ਕਰੇਗਾ, ਕਿਤਨਾ ਕੁ ਥਾਂ ਤਰ ਕਰੇਗਾ? ਬਹੁਤ ਥੋੜ੍ਹੀ ਥਾਂ, ਬਹੁਤ ਥੋੜ੍ਹੀ ਥਾਂ। ਉੱਚੇ ਟਿੱਬੇ ਰਹਿ ਜਾਣਗੇ, ਮਾਰੂਥਲ ਰਹਿ ਜਾਏਗਾ, ਪਹਾੜਾਂ ਦੀਆਂ ਕੰਦਰਾਂ ਰਹਿ ਜਾਣਗੀਆਂ। ਬੱਦਲ ਜਿਹੜੇ ਨੇ ਉਹ ਸਾਰੀ ਥਾਂ 'ਤੇ ਵਰਸਦੇ ਨੇ, ਉਹ ਹਰ ਜਗ੍ਹਾ 'ਤੇ ਵਰਸਦੇ ਨੇ, ਉੱਚੇ ਨੀਵੇਂ ਥਾਵਾਂ 'ਤੇ, ਫਿਰ ਜਾ ਕੇ ਉਹ ਜ਼ਮੀਨ ਜਿਹੜੀ ਆ ਸਿੰਜਦੇ ਨੇ। ਤੁਹਾਡੇ ਜਿਹੜੇ ਪੁਰਾਣੇ ਧਾਰਮਿਕ ਗ੍ਰੰਥ ਨੇ, ਉਹ ਸਾਰੇ ਖੂਹ ਨੇ। ਪਾਣੀ ਉਹਨਾਂ ਵਿੱਚ ਜ਼ਰੂਰ ਹੈ, ਪਿਆਸ ਜ਼ਰੂਰ ਬੁਝਦੀ ਹੈ, ਪਰ ਹੁਣ ਕਿਸੇ ਦੇ ਕੋਲ ਰੱਸੀ ਹੋਵੇ, ਡੋਲ ਹੋਵੇ ਅਤੇ ਖਿੱਚਣ ਦੀ ਸਮਰੱਥਾ ਵੀ ਹੋਵੇ ਤਾਂ ਉਹੀ ਕੱਢ ਸਕੇਗਾ ਨਾ। ਹਾਰੀ ਸਾਰੀ ਨੂੰ ਤਾਂ ਪਾਣੀ ਨਹੀਂ ਨਾ ਪ੍ਰਾਪਤ ਹੋਵੇਗਾ। ਜਿਵੇਂ ਬੱਬੀਹਾ ਪ੍ਰਿਓ ਪ੍ਰਿਓ ਕਰਕੇ ਪਾਣੀ ਮੰਗਦਾ ਹੈ, ਧਰਤੀ ਦੇ ਵਿੱਚੋਂ ਪਾਣੀ ਨਹੀਂ ਪੀ ਸਕਦਾ, ਉਸ ਦੀ ਪਿਆਸ ਤਾਂ ਫਿਰ ਉਹ ਪਰਮੇਸ਼ਰ ਬਾਰਿਸ਼ ਦੇ ਨਾਲ ਹੀ ਬੁਝਾਉਂਦਾ ਹੈ ਨਾ। ਸੋ ਪਹਿਲੇ ਤੇ ਇਹਨਾਂ ਧਰਮ ਗ੍ਰੰਥਾਂ ਨੂੰ ਪੜ੍ਹਨ ਵਾਸਤੇ ਉਹ 35 ਸਾਲ ਦੇ ਕਰੀਬ ਸੰਸਕ੍ਰਿਤ ਤੇ ਵਿਆਕਰਨ ਸਿੱਖਣ ਵਿੱਚ ਲੰਘਾ ਦੇਵੇ, ਫਿਰ ਇਹਨਾਂ ਦੇ ਅਰਥ ਬੋਧ ਪੜ੍ਹੇ ਤੇ ਸਾਰੀ ਜ਼ਿੰਦਗੀ ਤੇ ਇਸੇ ਦੇ ਵਿੱਚ ਹੀ ਖੱਚਤ ਹੋ ਗਈ, ਵਲੀਨ ਹੋ ਗਈ। ਜੇ ਕਿਧਰੇ ਇੱਕ ਅੱਧ ਡੋਲ ਪਾਣੀ ਦਾ ਲੱਭਾ ਵੀ ਤੇ ਪਤਾ ਨਹੀਂ ਉਹ ਮਿਲਣਾ ਵੀ ਹੈ ਕਿ ਨਹੀਂ, ਉਹ ਵੀ ਆਉਂਦਿਆਂ ਆਉਂਦਿਆਂ ਤੱਕ ਡੁੱਲ੍ਹ ਜਾਏਗਾ। ਅਸੀਂ ਜਿਸ ਬਾਣੀ ਦਾ ਉਚਾਰਨ ਕਰਦੇ ਹਾਂ, ਉਹਦੇ ਵਿੱਚ ਵਿਖਮਤਾ ਨਹੀਂ ਹੈ, ਉਹ ਖੁੱਲ੍ਹੀ ਹੈ। ਮਨੁੱਖ ਦੀ ਆਮ ਬੋਲਚਾਲ ਵੀ ਹੈ, ਭਾਸ਼ਾ ਵੀ ਹੈ, ਔਰ ਸ਼ਬਦਾਂ ਨੂੰ ਛੁਪਾ ਕੇ ਇਤਿਹਾਸ ਤੇ ਮਿਥਿਹਾਸ ਦੇ ਨਾਲ ਨਹੀਂ ਜੋੜਿਆ ਗਿਆ। ਇਸ ਵਾਸਤੇ ਇਹ ਬੱਦਲਾਂ ਦਾ ਪਾਣੀ ਹੈ, ਧਰਤੀ ਵਿੱਚ ਇਹ ਸਮਾਏਗਾ ਔਰ ਇਹ ਧਰਤੀ ਵਾਲਾ ਪਾਣੀ ਜਿਹੜਾ ਹੈ, ਉਹ ਸਾਰੀ ਧਰਤੀ ਨੂੰ ਨਹੀਂ ਸਿੰਜ ਸਕਦਾ। ਸੱਚ ਦਾ ਰਸਤਾ ਹੈ, ਬੇਸ਼ੱਕ ਔਖਾ ਹੈ, ਪਰ ਇਸ ਰਸਤੇ ਦੇ ਉੱਤੇ ਕਦੀ ਭੀੜਾਂ ਨਹੀਂ ਹੁੰਦੀਆਂ। ਜਿਸ ਰਾਸਤੇ ਪੰਡਤ ਗਏ ਪਾਛੇ ਪਰੀ ਬਹੀਰ, ਇੱਕ ਅਵਘਟ ਘਾਟੀ ਰਾਮ ਕੀ ਤੇ ਚੜ੍ਹ ਰਿਓ ਕਬੀਰ। ਸ਼ਾਂਤ ਕਰ ਦਿੱਤਾ ਔਰ ਕਹਿ ਦਿੱਤਾ, ਐ ਬ੍ਰਾਹਮਣ, ਤੇਰੇ ਵੇਦ ਤੇਰੇ ਤੋਂ ਬਿਨਾਂ ਕੋਈ ਹੋਰ ਨਹੀਂ ਜਾਣਦਾ।
ਔਰ ਤੂੰ ਹੀ ਪੁੱਠੇ ਸਿੱਧੇ ਜੋ ਅਰਥ ਕਰੇ ਉਹੀ ਹੈ। ਅਸੀਂ ਉਸ ਬਾਣੀ ਦਾ ਉਚਾਰਨ ਕੀਤਾ, ਜਿਸ ਨੂੰ ਹਰ ਇੱਕ ਪੜ੍ਹ ਸਕਦਾ ਹੈ, ਹਰ ਇੱਕ ਜੁੜ ਸਕਦਾ ਹੈ, ਉਸ ਨੂੰ ਸਮਝ ਸਕਦਾ ਹੈ, ਉਹਦੇ ਅਨੁਸਾਰ ਆਪਣਾ ਜੀਵਨ ਢਾਲ ਸਕਦਾ ਹੈ। ਸੋ ਇਹ ਸੀ ਸੱਚਾਈ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਅਨੁਵਾਦ ਕੀਤਾ ਔਰ ਧੁਰ ਤੋਂ ਗੁਰੂਆਂ ਨੂੰ ਇਹ ਬਾਣੀ ਪ੍ਰਾਪਤ ਹੋਈ ਔਰ ਇਸ ਬਾਣੀ ਦੇ ਨਾਲ ਬੋਹਿਥ ਜਹਾਜ਼ ਬਣਿਆ ਔਰ ਸਾਰੀਆਂ ਸੰਗਤਾਂ ਇਹਦੇ ਵਿੱਚੋਂ ਆਪਣੇ ਆਪ ਹੀ ਰਸ ਲੈ ਕੇ ਅੱਗੇ ਵਧਦੀਆਂ ਨੇ। ਇਹਦੇ ਵਿੱਚ ਕੋਈ ਉਲਝਣ ਵਾਲੀ ਗੱਲ ਨਹੀਂ, ਸਪਸ਼ਟ ਬਾਣੀ ਹੈ, ਸਿੱਧੀ ਸਾਦੀ ਪੜ੍ਹਨੀ, ਸੁਣਨੀ, ਵਿਚਾਰਨੀ ਅਤੇ ਉਸ 'ਤੇ ਅਮਲ ਕਰਕੇ ਆਪਣਾ ਜੀਵਨ ਸਫਲਾ ਬਣਾਉਣਾ ਹੀ ਇਸ ਨੂੰ ਕਹਿੰਦੇ ਹਨ। ਸੋ ਇਹ ਸੀ ਅੱਜ ਦੀ ਵਿਚਾਰ ਜੋ ਆਪ ਜੀ ਨਾਲ ਸਾਂਝੀ ਕੀਤੀ ਹੈ। ਆਸ ਹੈ ਗੁਰਮੁਖ ਪਿਆਰਿਓ, ਆਪ ਜੀ ਦੇ ਹਿਰਦਿਆਂ ਦੇ ਵਿੱਚ ਵਸੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਤੇ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਆਓ ਜੀ ਕਿਰਪਾ ਕਰੋ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।